ਭਾਨਾ ਸਿੱਧੂ ਦੇ ਹੱਕ ਦੇ ਵਿੱਚ ਹੁਣ ਕਾਂਗਰਸ ਪਾਰਟੀ ਵੀ ਉਤਰ ਆਈ ਹੈ। ਜੀ ਹਾਂ, ਭਾਨਾ ਸਿੱਧੂ ਦੇ ਹੱਕ ਦੇ ਵਿੱਚ ਰਾਜਾ ਵੜਿੰਗ ਦਾ, ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਵੱਡਾ ਬਿਆਨ ਆਇਆ। ਕੱਲ ਸੁਖਪਾਲ ਸਿੰਘ ਖਹਿਰਾ ਜਿਹੜਾ ਕੋਟ ਦੋਨੇ ਦੇ ਵਿੱਚ ਇਕੱਠ ਸੀ, ਉੱਥੇ ਪਹੁੰਚੇ ਸੀ, ਤਾਂ ਹੁਣ ਦੱਸ ਦਈਏ ਕਿ ਉੱਥੇ ਹੀ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਵੀ ਪੰਜਾਬ ਦੀ ਸਰਕਾਰ ਦੇ ਵਿਰੋਧ ਵਿੱਚ ਬੋਲਦਾ ਹੈ, ਪੰਜਾਬ ਸਰਕਾਰ ਉਸ ਤੇ ਕਾਰਵਾਈ ਕਰ ਦਿੰਦੀ ਹੈ ਅਤੇ ਜਿਹੜੇ ਇਹਨਾਂ ਦੇ ਆਪਣੇ ਮੰਤਰੀ ਨੇ, ਉਹਨਾਂ ਤੇ ਕਈ ਇਲਜ਼ਾਮ ਲੱਗੇ ਨੇ, ਅਸ਼ਲੀਲ ਹਰਕਤਾਂ ਦੇ ਵੀ ਇਲਜ਼ਾਮ ਲੱਗੇ ਨੇ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕਰਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ? ਦੱਸ ਦਈਏ ਕਿ ਜਿਹੜਾ ਟਵੀਟ ਆਇਆ, ਮੈਂ ਤੁਹਾਨੂੰ ਟਵੀਟ ਵਿੱਚ ਦੱਸ ਦਿੰਦਾ ਹਾਂ। ਰਾਜਾ ਵੜਿੰਗ ਨੇ, ਪੰਜਾਬ ਕਾਂਗਰਸ ਪ੍ਰਧਾਨ ਨੇ ਜਿਹੜਾ ਟਵੀਟ ਕੀਤਾ, ਉਸਨੇ ਕਿਹਾ ਕਿ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਬੋਲਣ ਵਾਲਿਆਂ ਉੱਪਰ ਇੱਕ ਤੋਂ ਬਾਅਦ ਇੱਕ ਪਰਚਾ ਕਰਨਾ ਆਮ ਜਿਹੀ ਗੱਲ ਹੋ ਗਈ ਹੈ। ਮੈਂ ਹਮੇਸ਼ਾ ਕਾਨੂੰਨ ਵਿੱਚ ਵਿਸ਼ਵਾਸ ਰੱਖਦਾ ਹਾਂ ਅਤੇ ਧੱਕਾ ਚਾਹੇ ਕਿਸੇ ਵੀ ਨਾਲ ਹੋਵੇ, ਮੈਂ ਉਸ ਧੱਕੇ ਦਾ ਜਿਹੜਾ ਖਿਲਾਫ ਅਤੇ ਉਸ ਦਾ ਵਿਰੋਧ ਕਰਦਾ। ਇਹ ਜਿਸ ਤਰ੍ਹਾਂ ਭਾਨਾ ਸਿੱਧੂ ਉੱਪਰ ਇੱਕ ਤੋਂ ਬਾਅਦ ਇੱਕ ਪਰਚਾ ਪਾਉਣਾ ਅਤੇ ਉਸ ਦੇ ਭਰਾ ਤੇ ਵੀ ਪਰਚਾ ਪਾ ਦੇਣਾ ਲੋਕਤੰਤਰ ਦਾ ਘਾਣ ਹੈ ਅਤੇ ਸਰਾਸਰ ਹੀ ਧੱਕਾ ਹੈ। ਔਰ ਉੱਤੇ ਉਹਨਾਂ ਨੇ ਹੈਸ਼ਟੈਗ ਭਗਵੰਤ ਮਾਨ ਦਾ ਲਾ ਕੇ ਕਿਹਾ ਕਿ ਭਗਵੰਤ ਮਾਨ ਜੀ, ਤੁਸੀਂ ਸਰਕਾਰ ਬਦਲਾਅ ਤੇ ਵਿਕਾਸ ਦੇ ਨਾਂ ਤੇ ਲੈ ਕੇ ਆਏ ਸੀ, ਪਰ ਹੁਣ ਸਭ ਕੁਝ ਉਲਟਾ ਹੋ ਰਿਹਾ ਹੈ। ਜਦੋਂ ਕਿਸੇ ਵੀ ਵਿਅਕਤੀ ਨਾਲ ਧੱਕਾ ਜਾਂ ਉਸ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਤਾਂ ਪੰਜਾਬ ਉੱਠ ਖੜਾ ਹੋਵੇਗਾ ਤੇ ਸੱਚ ਦੀ ਲੜਾਈ ਲੜੇਗਾ। ਹੁਣ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਵਿਰੋਧ ਦੇ ਵਿੱਚ ਕਾਂਗਰਸ ਪਾਰਟੀ ਵੀ ਆ ਗਈ ਹੈ। ਭਾਨਾ ਸਿੱਧੂ ਦੇ ਹੱਕ ਦੇ ਵਿੱਚ ਰਾਜਾ ਵੜਿੰਗ ਦਾ ਟਵੀਟ ਆਇਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਤੁਸੀਂ ਬਦਲਾਅ ਦੇ ਨਾਂ ਤੇ ਸਰਕਾਰ ਲੈ ਕੇ ਆਏ ਸੀ, ਪਰ ਤੁਸੀਂ ਹੁਣ ਜਿਹੜਾ ਸਰਕਾਰ ਦੇ ਵਿਰੋਧ ਵਿੱਚ ਬੋਲਦਾ ਉਸ ਤੇ ਕਾਰਵਾਈ ਕਰ ਦਿੰਦੇ ਹੋ। ਪਹਿਲਾਂ ਭਾਨਾ ਸਿੱਧੂ ਦੇ ਉੱਤੇ ਤਿੰਨ ਪਰਚੇ ਪਾਏ ਔਰ ਚੌਥਾ ਪਰਚਾ ਤੁਸੀਂ ਭਾਨਾ ਸਿੱਧੂ ਦੇ ਪਰਿਵਾਰ ਦੇ ਉੱਪਰ ਵੀ ਪਾ ਰਹੇ ਹੋ, ਉਸ ਦੇ ਭਰਾ ਉੱਤੇ ਵੀ ਪਾ ਰਹੇ ਹੋ, ਜਿਸ ਦਾ ਵਿਰੋਧ ਰਾਜਾ ਵੜਿੰਗ ਨੇ ਕੀਤਾ ਹੈ, ਟਵੀਟ ਕੀਤਾ ਹੈ। ਦੱਸ ਦਈਏ ਕਿ ਕੱਲ ਕੋਟ ਦੋਨੇ ਦੇ ਵਿੱਚ ਭਾਰੀ ਇਕੱਠ ਰੱਖਿਆ ਗਿਆ ਸੀ ਭਾਨਾ ਸਿੱਧੂ ਰਿਹਾਈ ਨੂੰ ਲੈ ਕੇ, ਪਰ ਉਸੇ ਦਿਨ ਚੌਥਾ ਪਰਚਾ ਮੋਹਾਲੀ ਦੇ ਫੇਸ 1 ਦੇ ਵਿੱਚ ਦਰਜ ਹੁੰਦਾ ਹੈ। ਇੱਕ ਟਰੈਵਲ ਏਜੰਟ ਇੰਦਰਵੀਰ ਸਿੰਘ ਨਾਂ ਦੇ ਵਿਅਕਤੀ ਦੇ ਵੱਲੋਂ ਦਰਜ ਕਰਵਾਇਆ ਜਾਂਦਾ, ਜਿਸ ਤੋਂ ਬਾਅਦ ਲਗਾਤਾਰ ਪੰਜਾਬ ਦੀ ਸਿਆਸਤ ਜਿਹੜੀ ਗਰਮਾ ਗਈ ਹੈ। ਉੱਥੇ ਹੀ ਹੁਣ ਰਾਜਾ ਵੜਿੰਗ ਦਾ ਵੀ ਬਿਆਨ ਆਇਆ। ਸੁਖਪਾਲ ਸਿੰਘ ਖਹਿਰਾ, ਸਿਮਰਨਜੀਤ ਸਿੰਘ ਮਾਨ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਉਤਰੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਸਰਕਾਰ ਇਸ ਤਰ੍ਹਾਂ ਧੱਕਾ ਕਰੇਗੀ ਤਾਂ ਵਿਰੋਧ ਕੀਤਾ ਜਾਵੇਗਾ। ਤਾਂ ਉੱਥੇ ਹੀ ਲੱਖਾ ਸਿਧਾਣਾ ਔਰ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕਿਹਾ ਸੀ ਕਿ 5 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਨੂੰ ਘੇਰਿਆ ਜਾਵੇਗਾ ਜੇ ਭਾਨਾ ਸਿੱਧੂ ਨੂੰ ਰਿਹਾ ਨਹੀਂ ਕੀਤਾ ਗਿਆ।